ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਡਬਰ। ਇੱਥੇ ਤੀਆਂ ਦਾ ਪ੍ਰੋਗਰਾਮ ਰੱਖਿਆ ਹੋਇਆ ਸਮੂਹ ਪੰਚਾਇਤ ਵੱਲੋਂ। ਸਾਰੀ ਪੰਚਾਇਤ ਨੇ ਰੱਖਿਆ ਤੀਆਂ ਦਾ ਪ੍ਰੋਗਰਾਮ। ਸ਼ੁਰੂ ਹੋਣ ਵਾਲਾ, ਸ਼ੁਰੂ ਹੋਣ ਤੋਂ ਪਹਿਲਾਂ ਮੈਂ ਸੋਚਿਆ ਵੀ ਲਾਈਵ ਪਾ ਦਾਂ ਇੱਕ, ਉਸ ਤੋਂ ਬਾਅਦ ਤਾਂ ਸਾਰੀ ਰਿਕਾਰਡਿੰਗ ਇਹਦੀ ਕੈਮਰੇ ਤੇ ਕਰਕੇ ਚੰਗੀ ਤਰ੍ਹਾਂ ਐਡਿਟ ਕਰਕੇ ਪਾਈ ਜਾਊਗੀ। ਕੇਰਾਂ ਇਸ ਵਾਰੀ ਵੀ ਤੁਹਾਨੂੰ ਦੱਸ ਦਈਏ ਵੀ ਚਲੋ ਬਡਬਰ ਵਾਲਾ ਪ੍ਰੋਗਰਾਮ ਸਾਡੇ ਸਾਰਾ ਚੈਨਲ ਤੇ ਪਾਇਆ ਜਾਊਗਾ। ਸਰਪੰਚ ਸਾਹਿਬ ਉਹ ਸਾਹਮਣੇ ਖੜੇ ਨੇ, ਜਿਨ੍ਹਾਂ ਦੇ ਮਿਹਰ ਸਦਕਾ ਇਹ ਸਾਰਾ ਪ੍ਰੋਗਰਾਮ ਕਰਾਇਆ ਗਿਆ। ਉਹ ਸਾਹਮਣੇ ਸਰਪੰਚ ਸਾਹਿਬ ਖੜੇ ਨੇ। ਇਹ ਇਹ ਸਾਡੇ ਮਿੱਤਰ ਵੀ ਨੇ, ਫੋਟੋਗ੍ਰਾਫੀ ਦਾ ਕੰਮ ਸਾਡੇ ਨਾਲ ਅਸੀਂ ਇਕੱਠੇ ਕਰਦੇ ਰਹੇ ਹਾਂ ਤੇ ਹੁਣ ਸਰਪੰਚ ਦੀ ਚੋਣ ਜਿੱਤ ਕੇ ਇਹ ਪਿੰਡ ਦੇ ਸਰਪੰਚ ਬਣੇ ਹੋਏ ਨੇ। ਤੇ ਇਹ ਸਾਰਾ ਪ੍ਰੋਗਰਾਮ ਲਾਈਵ ਕੀਤਾ ਜਾਊਗਾ। ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ, ਹਲਵਾਈ ਇਹਨਾਂ ਨੇ ਲਾਏ ਹੋਏ ਨੇ, ਚਾਹ ਪਾਣੀ ਦਾ ਪਕੌੜਿਆਂ ਦਾ ਪੂਰਾ ਅਰੇਂਜਮੈਂਟ ਹੈ। ਸਾਰੀ ਪੰਚਾਇਤ ਆਈ ਹੋਈ ਆ, ਬਸ ਸ਼ੁਰੂ ਹੋਣ ਵਾਲੀ ਆ, ਬਸ ਚੰਦ ਮਿੰਟਾਂ 'ਚ ਇਹ ਪ੍ਰੋਗਰਾਮ ਸ਼ੁਰੂ ਹੋ ਜਾਣਾ। ਇੱਧਰ ਪੀਂਘਾਂ ਪਾਈਆਂ ਹੋਈਆਂ ਨੇ, ਜਿਵੇਂ ਤੀਆਂ ਬੋਹੜ ਦੇ ਥੱਲੇ ਲੱਗਦੀਆਂ ਨੇ ਉਸੇ ਤਰ੍ਹਾਂ ਪੀਂਘਾਂ ਪਾਈਆਂ ਹੋਈਆਂ ਨੇ। ਬੱਚੇ ਝੂਟੇ ਲੈ ਰਹੇ ਨੇ ਇੱਥੇ। ਬਹੁਤ ਸੋਹਣਾ ਆਯੋਜਨ ਕੀਤਾ ਪ੍ਰੋਗਰਾਮ ਦਾ। ਆਹ ਸਰਕਾਰੀ ਸਕੂਲ ਹੈ ਇਹ, ਜਿਹਦੇ 'ਚ ਇਹ ਪ੍ਰੋਗਰਾਮ ਸ਼ੁਰੂ ਹੋਇਆ ਹੋਇਆ। ਤੀਆਂ ਪਿੰਡ ਬਡਬਰ ਦੀਆਂ। ਆ ਇਸ ਤਰ੍ਹਾਂ ਇਹਨਾਂ ਨੇ ਸਟੇਜ ਲਾਈ ਹੋਈ ਹੈ, ਇੱਥੇ ਸਟੇਜ ਲੱਗੀ ਹੋਈ ਹੈ। ਬਹੁਤ ਸੋਹਣਾ ਪ੍ਰੋਗਰਾਮ ਹੈ, ਸਾਰਾ ਸੱਭਿਆਚਾਰਕ ਪ੍ਰੋਗਰਾਮ ਆ। ਚਰਖੇ ਚੁਰਖੇ ਸਾਰੇ ਲਿਆਂਦੇ ਹੋਏ ਨੇ, ਆਹ ਚਰਖੇ ਲਿਆਂਦੇ ਹੋਏ ਨੇ, ਐਨ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਆ। ਬੱਚੇ ਹਲੇ ਤਿਆਰ ਕਰੀ ਜਾਂਦੇ ਨੇ, ਚੰਦ ਮਿੰਟਾਂ 'ਚ ਹੀ ਸ਼ੁਰੂ ਹੋ ਜਾਣਾ ਇਹ ਪ੍ਰੋਗਰਾਮ। ਮਧਾਣੀ ਆਪਣਾ ਪੁਰਾਣਾ ਵਿਰਸਾ, ਪੁਰਾਣੀਆਂ ਬੁੜੀਆਂ ਨੇ ਸਾਰੀਆਂ ਨੇ ਦੇਖੀ ਹੈ ਤੇ ਵਰਤੀ ਵੀ ਹੈ ਇਹ ਚੀਜ਼। ਨਵੇਂ ਬੱਚਿਆਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਸਾਡੇ ਟਾਈਮਾਂ ਤਾਂ ਬੁੜੀਆਂ ਅਸੀਂ ਚਰਖਾ ਕੱਤਦੀਆਂ ਦੇਖੀਆਂ ਨੇ। ਲਾਵਾਂ ਮਾਈਕ, ਫੜਾਵਾਂ ਮਾਈਕ?
ਉੱਥੇ ਕਰ ਲਾਂਗੇ, ਮੈਂਬਰ ਵੀ ਖੜ ਜੂ ਸਾਡੇ ਨਾਲ।
ਠੀਕ ਠੀਕ ਠੀਕ। ਬਾਅਦ ਤੁਹਾਡੀ ਵਾਈਟ ਕਰਾਂਗੇ ਆਪਾਂ, ਸਰਪੰਚ ਸਰਪੰਚ ਸਾਹਿਬ ਨਾਲ ਵਾਈਟ ਵੀ ਕਰਾਂਗੇ, ਉਹ ਵੀ ਵਿੱਚ ਪਾ ਦਾਂਗੇ ਇਹਦੇ। ਮੈਂ ਥੋੜੇ ਟਾਈਮ 'ਚ ਪ੍ਰੋਗਰਾਮ ਚੱਲ ਪੈਣਾ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ। ਇਹ ਲਾਈਵ ਮੈਂ ਲਾਉਂਦਾ ਨਹੀਂ ਹੁੰਦਾ, ਬਹੁਤ ਘੱਟ ਲਾਉਣਾ ਹੁੰਦਾ, ਕਿਉਂਕਿ ਇਹ 'ਚ ਗਾਣੇ ਚੱਲ ਪੈਂਦੇ ਨੇ ਵੀਰ ਮੇਰੇ, ਉਹ ਗਾਣੇ 'ਚ ਸਾਨੂੰ ਦਿੱਕਤ ਆ ਜਾਂਦੀ ਹੈ। ਗਾਣੇ ਚੱਲਣ ਕਰਕੇ ਬੋਲੀਆਂ ਬੋਲੀਆਂ ਦੀਆਂ ਜਿਹੜੀਆਂ ਹੋਣਗੀਆਂ ਸਾਰੀਆਂ ਐਡਿਟ ਕਰਕੇ ਪਾਈਆਂ ਜਾਣਗੀਆਂ।
ਲਓ ਬਸ ਇਸ ਤੋਂ ਬਾਅਦ ਹੁਣ ਆਪਾਂ ਐਡਿਟ ਕਰਕੇ ਹੀ ਪਾਵਾਂਗੇ ਇਹਦਾ।